ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਕਾਫੀ ਸਮੇਂ ਬਾਅਦ ਆਪਾਂ YouTube ਤੋਂ ਲਾਈਵ ਹੋਏ ਆ ਤੇ ਆਪਾਂ ਗੱਲ ਕਰਾਂਗੇ ਅੱਜ ਦੇ ਮੌਸਮ ਦੀ। ਤੇ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ ਦੱਸਿਓ ਜੀ। ਆਪਣੇ ਅੱਜ ਕਈ ਦਿਨਾਂ ਬਾਅਦ ਬਾਰਿਸ਼ ਹੋਣ ਲੱਗੀ ਹੈ ਜੀ। ਤੇ ਤੁਸੀਂ ਦੱਸਿਓ ਜੀ ਵੀ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ, ਤੁਹਾਡਾ ਏਰੀਆ ਕਿਹੜਾ ਹੈ ਤੇ ਤੁਹਾਡੇ ਬਾਰਿਸ਼ ਕਿਸ ਤਰ੍ਹਾਂ ਹੈ। ਕਮੈਂਟ ਕਰਿਓ ਜਿਹੜੇ ਵੀ ਭੈਣ ਭਰਾ ਸੁਣ ਰਹੇ ਨੇ, ਵੇਖ ਰਹੇ ਨੇ ਲਾਈਵ ਨੂੰ। ਤੇ ਆਪਾਂ ਗੱਲ ਕਰ ਰਹੇ ਸੀ ਮੌਸਮ ਦੀ, ਜਿਵੇਂ ਕਾਫੀ ਜ਼ਿਆਦਾ ਹੁਮਸ ਵਾਲਾ ਮੌਸਮ ਵੀ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਜਿਹੜੇ ਖਾਸ ਕਰਕੇ ਸਾਹ ਰੋਗ ਦੇ ਮਰੀਜ਼ ਨੇ ਉਹਨਾਂ ਨੂੰ ਬੜੀ ਸਮੱਸਿਆ ਹੁੰਦੀ ਹੈ, ਕਿਉਂਕਿ ਸਿੱਲ ਹੁੰਦੀ ਹੈ, ਹਵਾ ਦੇ ਵਿੱਚ ਨਮੀ ਹੁੰਦੀ ਹੈ ਤੇ ਕਈ ਵਾਰੀ ਕੜਾਕੀ ਧੁੱਪ ਲੱਗ ਜਾਂਦੀ ਤਾਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੇ ਜੇ ਬੱਦਲਵਾਈ ਹੋਵੇ ਤਾਂ ਹੁਮਸ ਬਹੁਤ ਜ਼ਿਆਦਾ। ਤੇ ਅੱਜ ਪਰ ਮੀਂਹ ਪੈ ਰਿਹਾ। ਆਹ ਦੇਖੋ ਕਿਵੇਂ ਗੂੜਾ ਬੱਦਲ ਬਣਿਆ। ਵੈਸੇ ਆਪਾਂ ਕਦੇ YouTube ਤੋਂ ਲਾਈਵ ਹੀ ਨਹੀਂ ਹੋਏ ਹੈਗੇ, ਅੱਜ ਹੀ ਲਾਈਵ ਹੋਏ ਆ। ਤੇ ਤੁਸੀਂ ਜ਼ਰੂਰ ਦੱਸਿਓ ਜੀ ਤੁਹਾਡੇ ਏਰੀਏ ਦਾ ਕੀ ਹਾਲ ਹੈ, ਮੀਂਹ ਵਗੈਰਾ ਕਿਵੇਂ ਪੈ ਰਿਹਾ ਜਾਂ ਧੁੱਪ ਲੱਗੀ ਹੋਈ ਹੈ, ਕਮੈਂਟ ਜ਼ਰੂਰ ਕਰਿਓ। ਤੇ ਇੱਕ ਮੈਂ ਕਹਿਣ ਲੱਗਿਆ ਸੀ ਜਿਹੜੇ ਸਾਹ ਦੇ ਰੋਗੀ ਨੇ ਦੋਸਤੋ, ਮੈਂ ਜਿਹੜੀ ਗੱਲ ਕਰਨ ਲੱਗਿਆ ਸੀ ਵੀ ਜਿਹੜੇ ਮੌਸਮ ਦੇ ਜੇਕਰ ਮੌਸਮ ਜਿਵੇਂ ਖਰਾਬ ਹੋ ਜਾਂਦਾ ਤਾਂ ਜਿਹੜੇ ਮਰੀਜ਼ ਨੇ ਕਾਫੀ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਸਾਹ ਦੇ ਰੋਗੀ ਹੁੰਦੇ ਨੇ, ਛਾਤੀ ਦਾ ਰੋਗ ਜਿਵੇਂ ਤੇ ਸਾਹ ਦੀ ਸਮੱਸਿਆ ਹੁੰਦੀ ਹੈ, ਦਮਾ ਹੁੰਦਾ, ਉਹਨਾਂ ਨੂੰ ਸਿੱਲ ਜਿਹੜੀ ਜਿਵੇਂ ਸਲਾਬ ਹੈ ਨਾ ਅੱਜ ਇਹੋ ਜਿਹੇ ਮੌਸਮ ਵਿੱਚ ਬੜਾ ਮੁਸ਼ਕਲ ਹੁੰਦਾ। ਤਾਂ ਉਹਨਾਂ ਨੂੰ ਇੱਕ ਨਾ ਮੈਂ ਨੁਕਤਾ ਉਹਨਾਂ ਨਾਲ ਇੱਕ ਆਯੁਰਵੈਦ ਦਾ ਨੁਕਤਾ ਜਿਹੜਾ ਉਹ ਸਾਂਝਾ ਕਰਨਾ ਚਾਹੁੰਦਾ ਵਾਂ ਕਿ ਗੁਰਪ੍ਰੀਤ ਸਿੰਘ ਬੈਦਵਾਨ ਮੋਹਾਲੀ ਫੇਜ਼ ਟੂ ਤੋਂ, ਇੱਥੇ ਬਾਰਿਸ਼ ਨਹੀਂ ਕਹਿੰਦੇ ਹੈਗੀ, ਤੇ ਬੱਗਾ ਸ਼ਾਹਪੁਰੀਆ ਕਹਿੰਦੇ ਵੀ ਸਾਡੇ ਹੈ ਵੀ, ਸ਼ਾਇਦ ਇਹਨਾਂ ਨੇ ਸਾਈਡ ਲਿਖਤਾ, ਵੈਸੇ ਸ਼ਾਇਦ ਇਹਨਾਂ ਨੇ ਲਿਖਣਾ ਸੀ ਸਾਡੇ ਹੈ। ਕਿ ਅਵੀ ਸੈਣੀ ਇਹ ਵੀ ਕਹਿ ਰਹੇ ਨੇ ਸੈਡ ਹੈ, ਐਸ ਏ I D ਲਿਖਿਆ ਇਹਨਾਂ ਨੇ। ਤੇ ਜਤਿੰਦਰ ਵੀਰ, ਜਤਿੰਦਰ ਸਿੰਘ, ਇਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਹੈ। ਤੇ ਮੈਂ ਕਹਿਣ ਕਹਿਣ ਲੱਗਿਆ ਸੀ ਵੀ ਜਿਹੜੇ ਸਾਹ ਦੇ ਰੋਗੀ ਹੁੰਦੇ ਨੇ ਨਾ ਦੋਸਤੋ, ਸਾਹ ਦਮੇ ਦੇ ਮਰੀਜ਼ ਨੇ, ਉਹਨਾਂ ਦਾ ਇੱਕ ਜਿਹੜਾ ਬਾਕੀ ਚੀਜ਼ਾਂ ਤਾਂ ਚਲੋ ਵੇਖੋ ਹਨਾ, ਵੈਦਾਂ ਨੇ, ਡਾਕਟਰਾਂ ਨੇ ਵੇਖਣੀਆਂ ਹੁੰਦੀਆਂ ਨੇ, ਇੱਕ ਜਿਹੜਾ ਆਪਣੇ ਤੌਰ ਤੇ ਉਹ ਕੀ ਕਰਨਾ, ਇੱਕ ਤਾਂ ਸ਼ਾਮ ਨੂੰ ਜਿਹੜਾ ਖਾਣਾ ਹੈ, ਰਾਤ ਦਾ ਸ਼ਾਮ ਦਾ ਖਾਣਾ, ਉਹ ਭਾਰੀ ਨਾ ਖਾਧਾ ਜਾਵੇ। ਜੇਕਰ ਆਪਾਂ ਨੂੰ ਲੱਗਦਾ ਵੀ ਜ਼ਰੂਰਤ ਇੰਨੀ ਜ਼ਿਆਦਾ ਨਹੀਂ, ਰਾਤ ਨੂੰ ਕੋਈ ਕੰਮਕਾਜ ਨਹੀਂ ਹੈਗਾ, ਕਈ ਕਈ ਰਾਤ ਦੀਆਂ ਡਿਊਟੀਆਂ ਵਾਲੇ ਹੁੰਦੇ ਨੇ, ਉਹ ਉਹਨਾਂ ਦੀ ਚੀਜ਼ ਅਲੱਗ ਹੈ, ਪਰ ਜਿਨ੍ਹਾਂ ਨੂੰ ਕੰਮ ਕਰਨੀ ਸਿਰਫ ਸੌਣਾ ਹੀ ਹੁੰਦਾ ਤੇ ਸਾਹ ਦੇ ਮਰੀਜ਼ ਨੇ, ਉਹਨਾਂ ਨੂੰ ਖਾਣਾ ਹਲਕਾ ਖਾਣਾ ਚਾਹੀਦਾ। ਤੇ ਮੈਂ ਨਾਲ ਮੀਂਹ ਵੀ ਵਿਖਾ ਦਾਂ ਤੁਹਾਨੂੰ, ਜਿਵੇਂ ਮੀਂਹ ਪੈ ਰਿਹਾ ਅੱਜ ਆਪਣੇ, ਬੱਦਲ ਗੂੜਾ ਏ, ਕਈ ਦਿਨਾਂ ਬਾਅਦ ਵੈਸੇ ਪਿਆ ਹੁਣ। ਤੇ ਮੈਂ ਗੱਲ ਕਰ ਰਿਹਾ ਸੀ ਵੀ ਜਿਹੜੇ ਉਹ ਮਰੀਜ਼ ਨੇ ਨਾ, ਸਾਹ ਦਮੇ ਦੇ ਰੋਗੀ ਨੇ, ਇੱਕ ਤਾਂ ਉਹ ਖਾਣਾ ਜਿਹੜਾ ਸ਼ਾਮ ਦਾ ਜਮਾਂ ਹੀ ਹਲਕਾ ਖਾਣ। ਜਿਵੇਂ ਮੰਨ ਲਓ ਸਵੇਰੇ ਕੋਈ ਬੰਦਾ ਜਿਵੇਂ ਉਹ ਪੰਜ ਰੋਟੀਆਂ ਖਾਂਦਾ, ਤਾਂ ਉਹਦਾ ਫਰਜ਼ ਬਣਦਾ ਵੀ ਦੁਪਹਿਰ ਵੇਲੇ ਉਹ ਚਾਰ ਜਾਂ ਤਿੰਨ ਖਾਵੇ, ਤੇ ਜਦੋਂ ਰਾਤ ਹੈ ਤਾਂ ਉਦੋਂ ਇੱਕ ਜਾਂ ਦੋ ਖਾਵੇ, ਤੇ ਜਿੰਨਾ ਹੋ ਸਕੇ ਸਮੇਂ ਨਾਲ ਖਾ ਲਵੇ। ਜਿਵੇਂ ਮੰਨ ਲਓ ਉਹਨਾਂ ਨੇ ਸੌਣਾ ਅੱਠ ਵਜੇ ਜਾਂ ਨੌ ਵਜੇ, ਤਾਂ ਖਾਣਾ ਜਿਹੜਾ ਛੇ ਤੋਂ ਸਾਢੇ ਛੇ ਸੱਤ ਦੇ ਵਿੱਚ ਖਾ ਲਵੇ। ਤੇ ਜਿਨ੍ਹਾਂ ਦਾ ਬਿਲਕੁਲ ਸਰ ਸਕਦਾ ਤਾਂ ਉਹ ਜਿਵੇਂ ਘੁੱਟ ਕੇ ਦੁੱਧ ਪੀ ਕੇ ਆਪਣਾ ਆਰਾਮ ਨਾਲ ਸੌਂ ਜਾਣ। ਇੱਕ ਇਹ ਤਰੀਕਾ, ਤੇ ਦੂਜਾ ਨਾਲ ਇਹ ਕਿ ਜਿਹੜਾ ਕਮਰਾ ਹੈ ਉਹਦੇ ਵਿੱਚ ਪੋਚਾ ਨਹੀਂ ਲਾਉਣਾ। ਜਿਹੜੇ ਸਲਾਬ ਦੇ ਦਿਨ ਨੇ, ਸਿੱਲ ਦੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਪੋਚਾ ਨਹੀਂ ਲਾਉਣਾ ਹੈਗਾ। ਜੇ ਕਰਨਾ ਸਾਫ਼ ਕਮਰੇ ਨੂੰ ਤਾਂ ਫਰਸ਼ ਨੂੰ ਸਰਫ ਵਾਲੇ ਜਾਂ ਕੋਈ ਵੀ ਬਿਲਕੁਲ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋਤਾ ਜਾਵੇ ਫਿਰ, ਕਿਉਂਕਿ ਜਦੋਂ ਆਪਾਂ ਪੋਚਾ ਲਾਉਂਦੇ ਹਾਂ ਨਾ ਤਾਂ ਉਹ ਸਿੱਲਾ ਮਤਲਬ ਗੰਦਾ ਹੁੰਦਾ, ਤੇ ਉਹਦੇ ਨਾਲ ਹੀ ਗੰਦਗੀ ਹੋਰ ਮਤਲਬ ਉੱਥੇ ਹੀ ਪੋਚਾ ਘੁਮਾਈ ਜਾਂਦੇ ਨੇ, ਕਹਿਣ ਤੋਂ ਭਾਵ ਗੰਦਗੀ ਹੋਰ ਚਿਪਕ ਜਾਂਦੀ ਉੱਥੇ, ਤੇ ਜਿਹੜੀ ਕਿ ਸਾਹ ਦੇ ਰੋਗੀ ਜਿਹੜੇ ਨੇ, ਮਰੀਜ਼ ਨੇ, ਉਹਨਾਂ ਨੂੰ ਬੜੀ ਵੱਡੀ ਸਮੱਸਿਆ ਖੜੀ ਹੁੰਦੀ ਹੈ। ਸੋ ਕਿਉਂਕਿ ਇੱਕ ਪਾਸੇ ਸਾਰੀਆਂ ਦਵਾਈਆਂ ਤੇ ਇੱਕ ਪਾਸੇ ਪਰਹੇਜ਼, ਜਿਹੜਾ ਬੰਦਾ ਪਰਹੇਜ਼ ਕਰ ਲੇ, ਰਹਿਣੀ ਬਹਿਣੀ ਆਪਣੀ ਉਹਨੂੰ ਸਹੀ ਸੁਧਾਰ ਲਵੇ, ਤਾਂ ਉਹਨੂੰ ਕਿਤੇ ਜ਼ਿਆਦਾ ਫਾਇਦਾ ਦਵਾਈਆਂ ਦੇ ਮੁਕਾਬਲੇ। ਸੋ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਸਾਹ ਦਾ ਰੋਗੀ ਹੈ, ਖੰਘ ਜ਼ੁਕਾਮ ਉਸ ਨੂੰ, ਤੇ ਜਾਂ ਕੋਈ ਮਰੀਜ਼ ਹੈ ਸਾਹ ਦਮੇ ਦਾ, ਤਾਂ ਇਹ ਜਿਹੜੀ ਮੇਰੀ ਬੇਨਤੀ ਹੈ ਜਾਂ ਜਿਹੜਾ ਮੈਂ ਤੁਹਾਨੂੰ ਤੁਹਾਡੇ ਨਾਲ ਨੁਕਤਾ ਸਾਂਝਾ ਕਰਿਆ, ਇਹ ਜ਼ਰੂਰ ਉਹਨਾਂ ਨਾਲ ਸਾਂਝਾ ਕਰਿਓ ਵੀ ਇੱਕ ਤਾਂ ਖਾਣਾ ਟਾਈਮ ਨਾਲ ਖਾ ਲੈਣਾ ਸ਼ਾਮ ਵਾਲਾ, ਇੱਕ ਘੱਟ ਖਾਣਾ, ਤੇ ਦੂਜਾ ਜਿਹੜਾ ਕਮਰੇ ਦੀ ਸਫਾਈ ਹੈ, ਹਵਾਦਾਰ ਕਮਰੇ ਵੀ ਹੋਣ, ਪਰ ਜਦੋਂ ਇਹ ਸਿੱਲ ਹੈ, ਨਮੀ ਹੈ, ਤਾਂ ਕਮਰੇ ਖੁਸ਼ਕ ਰੱਖਣੇ ਚਾਹੀਦੇ ਨੇ, ਸੁੱਕੇ ਸਾਫ਼ ਸੁਥਰੇ।
ਇਸ ਤੋਂ ਵਧੀਆ ਕੋਈ ਤਰੀਕਾ ਨਹੀਂ ਹੈਗਾ। ਸੋ ਦੋਸਤੋ, ਬਾਕੀ ਤੁਸੀਂ ਮੌਸਮ ਜਿਹੜਾ ਕਈ ਦੋਸਤਾਂ ਮਿੱਤਰਾਂ ਨੇ ਜਿਨ੍ਹਾਂ ਨੇ ਇੱਥੇ ਲਾਈਵ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੇ ਆਪਣੇ ਏਰੀਏ ਦੀ ਜਾਣਕਾਰੀ ਦਿੱਤੀ, ਜਿਨ੍ਹਾਂ ਦੇ ਮੀਂਹ ਪੈ ਰਿਹਾ ਜਾਂ ਨਹੀਂ ਪੈ ਰਿਹਾ, ਕਮੈਂਟ ਆਏ ਨੇ, ਬਹੁਤ ਵਧੀਆ ਲੱਗਾ ਜੀ। ਤੇ ਜਿਉਂਦੇ ਵਸਦੇ ਰਹੋ, ਖੁਸ਼ ਰਹੋ ਸਾਰੇ।